ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਪੈਂਦੀ ਆ ਜੈਤੋ, ਨੇੜੇ ਬਰਗਾੜੀ ਆ। ਜਰਸੀ ਵੈੜ ਵਿਖਾਉਣੀ ਤੁਹਾਨੂੰ ਤਾਜੀ ਸੂਈ ਸਵਾਈ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਨਫੋਰਮੇਸ਼ਨ ਲੈ ਦਿੰਨਾ। ਥਣ ਭਾਂਡੇ ਦੀ ਸਾਫ ਸੁਥਰੀ ਆ, ਗੱਲਾਂ ਬਾਤਾਂ ਵੀਰ ਨਾਲ ਕਰ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ,
ਨਾਮ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ ਜੀ।
ਕਿੰਨਵਾਂ ਸੂਆ ਸੇਵਕ?
ਇਹ ਦੂਜਾ ਸੂਆ ਸੂਈ ਆ ਬਈ, ਕੱਲ੍ਹ ਸ਼ਾਮ ਨੂੰ ਸੂਈ ਹੈਗੀ।
ਜੇਰ ਜੂਰ
ਜੇਰ ਦੀ ਵੀਡੀਓ ਹੈਗੀ ਆਪਣੇ ਕੋਲੇ, ਕੰਪਲੀਟ ਹੈ ਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਈ ਜਿੰਨਾਂ ਤੋਂ ਲੈ ਕੇ ਆਂਦੀ ਆ, ਉਹ ਪਿਛਲੇ ਸੂਏ ਤੇਰਾਂ ਕਿਲੋ ਕਹਿੰਦੇ ਹੈਗੇ, ਐਤਕੀ ਚੌਦਾਂ ਪੰਦਰਾਂ ਕਿਲੋ ਪਿਆ ਦੂਗੀ।
ਹੂੰ
ਬਾਕੀ ਦੁੱਧ ਆਪਦੀ ਸੇਵਾ ਦਾ ਬਈ, ਆਪਣਾ ਤਾਂ ਮਾਲ ਮੰਨ ਲਓ ਕੱਲ੍ਹ ਸ਼ਾਮ ਆਇਆ ਤੇ ਅੱਜ ਵਿਕ ਜਾਣਾ ਬਾਬੇ ਦੀ ਕਿਰਪਾ ਨਾਲ।
ਹੂੰ ਸਹੀ ਹੈ, ਠੀਕ ਹੈ।
ਦੁੱਧ ਆਪਦੀ ਸੇਵਾ ਦਾ ਜੀ। ਹਾਂ
ਕੱਢ ਬਾਹਰ ਨੂੰ। ਮਗਰੇ ਤੇ ਵੱਛਾ, ਕੱਲ ਦੀ ਬਾਈ ਕਹਿੰਦਾ ਸੂਈ ਆ, ਜੇਰ ਵਾਲੇ ਪਾਸੋਂ ਓਕੇ ਆ, ਜੀ ਤੋਂ ਲਈ ਆ। ਬਾਈ ਕਹਿੰਦਾ ਉਹ ਕਹਿੰਦੇ ਆ ਤੇਰਾਂ ਕਿਲੋ ਦੁੱਧ ਇਹਨੇ ਦਿੱਤਾ, ਐਰਕੀ ਚੌਦਾਂ ਪਿਆ ਜੇ, ਪੰਦਰਾਂ ਪਿਆ ਜੇ। ਬਾਕੀ ਬਾਈ ਕਹਿੰਦਾ ਦੁੱਧ ਤੁਹਾਡੀ ਸੇਵਾ ਦਾ, ਮੈਂ ਤਾਂ ਕੱਲ ਲਿਆਂਦੀ ਆ ਤੇ ਅੱਜ ਬਾਈ ਕਹਿੰਦਾ ਵਿਕ ਜਾਣਾ ਇਹਨੇ, ਦੁੱਧ ਅੱਗੇ ਤੁਹਾਡੀ ਸੇਵਾ ਦਾ। ਬਾਕੀ ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਕੁ ਦੁੱਧ ਦੇਊਗੀ। ਬਰੀਡ ਜਰਸੀ ਆ, ਹਵਾਨਾ ਜਿੰਨਾ ਤਿਆਰ ਕੀਤਾ ਸੋਹਣਾ ਤਿਆਰ ਕੀਤਾ। ਹੱਥ ਦੀ ਚੁਆਈ ਵਾਲੇ ਗੁਲਾਬੀ ਥਾਣ ਆ, ਗੈਪ 'ਚ ਲੱਗੇ ਹੋਏ ਆ। ਵਜਨ ਵਜਨ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਬਾਕੀ ਮੈਂ ਤਾਂ ਅੱਗੇ ਵੀ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਕਿ ਭਰਾਵੋ ਮੇਰਾ ਕੰਮ ਆ ਵੀਡੀਓ ਬਣਾਉਣਾ। ਵੀਡੀਓ ਤੇ ਤੁਹਾਨੂੰ ਪਸ਼ੂ ਦਾ ਤੇ ਪਿੰਡ ਦਾ ਪਤਾ ਲੱਗ ਜਾਂਦਾ ਕਿ ਫਲਾਣੇ ਥਾਂ ਫਲਾਨਾ ਪਸ਼ੂ ਖੜਾ। ਉਦੋਂ ਬਾਅਦ ਚ ਅਗਲਾ ਵੀਡੀਓ ਕਾਲ ਤੇ ਆਪਦੀ ਤਸੱਲੀ ਕਰ ਲੇ, ਜਦੋਂ ਅਗਲੇ ਦਾ ਕਲੀਅਰ ਹੋ ਗਿਆ ਕਿ ਓਕੇ ਆ, ਉਦੋਂ ਬਾਅਦ ਚ ਬਾਈ ਦੇ ਘਰੇ ਆ ਕੇ ਤਸੱਲੀ ਕਰ ਲੇ।
ਹਾਂ, ਬਾਕੀ ਬਈ ਇਹ ਮੀਡੀਅਮ ਹਾਈਟ ਦੀ ਆਪਾਂ ਪਹਿਲਾਂ ਦੱਸਦੇ ਆਂ ਵੀ ਬਾਅਦ ਚ ਅਗਲਾ ਕਹੇ ਬਾਈ ਇਹ ਛੋਟੀ ਆ, ਇਹ ਵੱਡੀ ਆ। ਮੀਡੀਅਮ ਹਾਈਟ ਦੀ ਵਹਿੜ ਹੈਗੀ।
ਹੂੰ ਨਹੀਂ, ਮੈਂ ਮੈਂ ਤਾਂ ਇਹ ਗੱਲ ਪਹਿਲਾਂ ਹੀ ਕਹਿਤੀ ਕਿ ਅਗਲਾ ਆਪਦੀ ਵੀਡੀਓ ਕਾਲ ਤੇ ਤਸੱਲੀ ਕਰੇ, ਕਿਉਂਕਿ ਆਪਣਾ ਕੰਮ ਹੈ ਵੀਡੀਓ ਬਣਾਉਣਾ।
ਹਾਂਜੀ ਹਾਂ,
ਪਸ਼ੂ ਤੁਹਾਨੂੰ ਵਿਖਾ ਦਈਦਾ, ਐਡਰੈਸ ਦੱਸ ਦਈਦਾ ਕਿ ਫਲਾਣੇ ਥਾਂ ਫਲਾਨਾ ਜਾਨਵਰ ਖੜਾ, ਵੱਡੀ ਹੈ ਛੋਟੀ ਹੈ। ਇਹ ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਅਗਲਾ ਵੀਡੀਓ ਕਾਲ ਕਰ ਲੇ। ਜਦੋਂ ਵੀਡੀਓ ਕਾਲ ਤੇ ਤਸੱਲੀ ਹੋ ਗਈ ਕਿ ਤੁਹਾਨੂੰ ਲੱਗ ਗਈ ਕਿ ਹਾਂ ਤੁਹਾਡੇ ਪਸੰਦ ਆ, ਉਦੋਂ ਬਾਅਦ 'ਚ ਫੇਰ ਆ ਕੇ ਆਪਦੀ ਅੱਖਾਂ ਨਾਲ ਵੇਖੇ, ਆ ਕੇ ਤਸੱਲੀ ਕਰੇ। ਜਦੋਂ ਸਾਰੇ ਪਾਸੋਂ ਤੁਹਾਨੂੰ ਜਮਾਂ ਓਕੇ ਹੋ ਗਈ, ਉਦੋਂ ਬਾਅਦ 'ਚ ਅਗਲੇ ਨੂੰ ਪੈਸੇ ਦਿਓ ਤੇ ਆਪਦੀ ਗਾਂ ਚੜਾ ਕੇ ਲੈ ਜਾਓ। ਥਣ ਸੋਹਣੇ ਆ, ਗੁਲਾਬੀ ਹੱਥ ਦੀ ਚਵਾਈ ਵਾਲੇ, ਮੀਡੀਅਮ ਜਿਹਾ ਕੱਦ ਆ, ਕੋਈ ਐਂ ਨਾ ਮੰਨੇ ਕਿ ਬਾਹਲੀ ਵੱਡੀ ਆ, ਦਰਮਿਆਨੇ ਜੇ ਕੱਦ ਦੀ ਜਰਸੀ ਆ। ਆ ਦੂਸਰੀ ਸਾਈਡ ਤੋਂ ਵੇਖ ਲਓ, ਹੱਥ ਦੀ ਚਵਾਈ ਵਾਲੇ ਥਣ।
ਥਣ ਤਾਂ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਬਈ, ਮੱਝਾਂ ਵਾਲਾ ਥਣ ਲੱਗਿਆ।
ਉਹ ਟਮਕਣਾ ਜਾਂ ਕਿਵੇਂ ਆ?
ਉਹ ਤਾਂ ਵੈਸੇ ਹੀ ਆ ਜਿਵੇਂ ਆਪਣੇ ਉਹ ਕੋਈ ਮਾਸ ਜਾ ਵੱਧ ਜਾਂਦਾ, ਮੌਕਾ ਜਿਹਾ ਹੋ ਜਾਂਦਾ।
ਠੀਕ ਹੈ, ਯਾਨੀ ਕਿ ਉਹ 'ਚ ਮੇਰੂ ਮੂਰੂ ਤਾਂ ਹੈ ਨਹੀਂ?
ਨਾ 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 ਨਾ, ਉਹ ਨਹੀਂ।
ਠੀਕ ਹੈ ਦੋਸਤੋ, ਉੱਦਾਂ ਹੈਗਾ ਮਾਸ ਜਿਹਾ ਵਧਿਆ, ਪਰ ਬਾਈ ਕਹਿੰਦਾ ਉੱਦਾਂ ਮੇਰੂ ਮੂਰੂ ਹੈ ਨਹੀਂ, ਮਤਲਬ ਕੋਈ ਧਾਰ ਨਿਕਲੇ ਉਹ ਸਿਸਟਮ ਹੈ ਨਹੀਂਗਾ।
ਹੂੰ।
ਉੱਦਾਂ ਹੈ ਜ਼ਰੂਰ ਆ, ਪਰ ਐਂ ਨਹੀਂਗਾ ਕਿ ਉੱਥੇ ਕੋਈ ਮੇਰੂ ਹੋਊਗਾ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੁਲਾਬੀ ਥਣ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਤਾਜੀ ਸੂਈ ਆ, ਦੂਜਾ ਸੂਆ, ਜਰਸੀ ਬਰੀਡ ਹੈ। ਜੇ ਕੋਈ ਭੈਣ ਭਰਾ ਜਰਸੀ ਲੈਣ ਦਾ ਚਾਹਵਾਨ ਹੈ, ਰਣ ਸਿੰਘ ਵਾਲਾ ਪਿੰਡ ਹੈ, ਤਹਿਸੀਲ ਜੈਤੋ, ਨੇੜੇ ਬਾਜਾਖਾਨਾ ਵੀ ਰਹਿ ਜਾਂਦਾ, ਨੇੜੇ ਬਰਗਾੜੀ ਵੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨੂੰ ਫੋਨ ਲਾਓ, ਐਡਰੈਸ ਤੁਹਾਨੂੰ ਸਮਝਾ ਦੂ, ਆਪਦਾ ਆ ਕੇ ਸੌਦਾ ਕਰ ਲਿਓ। ਜੈ ਜੈ ਮੁੱਲ
ਮੁੱਲ ਦੇ ਬਵੰਜਾ ਹਜ਼ਾਰ ਦੇ ਦਾਂਗੇ, ਮਾਨਤਾਨ ਕਰ ਦਾਂਗੇ।
ਮਾਨਤਾ ਨਾ। ਠੀਕ ਆ ਦੋਸਤੋ, ਭੋਲੇ ਜੇ ਮੂੰਹ ਕਹਿੰਦਾ ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ।
ਆਪਾਂ ਮੁੱਲ ਬਾਈ ਬਾਹਲੇ ਕਰਦੇ ਨਹੀਂ ਹੁੰਦੇ ਗੇ, ਐ ਹੁੰਦਾ ਵੀ ਚੱਲ ਜਾਨਵਰ ਆਇਆ ਕੋਈ ਦੋ ਹਜ਼ਾਰ ਬਣਿਆ ਤਾਂ ਡੰਗਰ ਗਾਂ।
ਹੂੰ ਹੂੰ
ਹੁਣ ਕੱਲ ਵੀ ਤੁਸੀਂ ਪਰਸੋਂ ਵੀਡੀਓ ਪਾਈ ਸੀ, ਕੱਲ ਵੈੜ ਵਗ ਗਈ ਆਪਣੀ।
ਹੂੰ ਹੂੰ
ਚੱਲ ਇਹ ਕਰਮ ਵਾਲੀ ਕੱਲ ਹੱਥ ਨੇ ਆ ਗਈ, ਹੁਣ ਇਹਨੇ ਵਿਕ ਜਾਣਾ। ਵੀ ਜੇ ਨਜਾਇਜ਼ ਕਰਾਂਗੇ ਬਾਈ ਫਿਰ ਨਹੀਂ, ਹਾਂ ਫਿਰ ਨਹੀਂ ਵਿਕਦਾ ਜਾਨਵਰ।
ਸਹੀ ਹੈ। ਫੇਰ ਤਾਂ ਕਾਹਦੇ ਵਿਕਣਾ, ਵਿਕਣਾ ਤਾਂ ਜਾਇਜ਼ ਨਾਲ ਹੀ ਆ, ਭਾਅ ਸੈਰੀ ਜਾਨਵਰ ਨੇ ਵਿਕਣਾ।
ਹਾਂ, ਜਾਇਜ਼ ਨਾਲ ਹੀ ਵਿਕਣਾ।
ਜਿੰਨੇ ਦੀ ਚੀਜ਼ ਹੈ, ਜੇ ਦੋ ਲੱਖ ਵਾਲੀ ਉਹਨੇ ਦੋ ਲੱਖ ਦੀ ਵੀ ਵਿਕ ਜਾਣਾ, ਯਾਨੀ ਕਿ ਜਿੱਡਾ ਕੁ ਜਾਨਵਰ ਆ, ਜਾਨਵਰ ਦੇ ਹਿਸਾਬ ਨਾਲ ਜਾਨਵਰ ਦਾ ਮੁੱਲ ਜਾਇਜ਼ ਜਿਹਾ ਕਰੋ ਤੇ ਫਿਰ ਤਾਂ ਚਲੋ ਤੁਹਾਨੂੰ ਵੀ ਪਤਾ ਨਾਲ ਦੀ ਨਾਲ ਵਿਕ ਜਾਂਦਾ ਜਦੋਂ ਜਾਨਵਰ ਸਿਰ ਭਾਅ ਮੰਗਿਆ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਪਿੰਡ ਹੈਗਾ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਤਾਜੀ ਸੂਈ ਆ, ਜੇਰ ਬਾਈ ਕਹਿੰਦਾ ਪੈ ਗਈ ਆ। ਫੋਨ ਨੰਬਰ ਸਕਰੀਨ ਤੇ ਆ, ਸਾਰਾ ਕੁਝ ਤੁਹਾਨੂੰ ਦੱਸਤਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।